ਸਤਿ ਸ਼੍ਰੀ ਅਕਾਲ ਜੀ, Punjab Singh channel ਨਾਲ ਜੁੜੇ ਹੋ, ਮੈਂ ਹਾਂ ਸਿਮਰਨ ਕੌਰ। ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ ਕਰਵਾਏ ਗਏ ਇੰਟਰਜ਼ੋਨਲ ਧਾਰਮਿਕ ਮੁਕਾਬਲੇ, ਜਿਸ ਵਿੱਚ ਚੇਅਰਮੈਨ ਸਾਹਿਬ ਸਿੰਘ ਹਰਜੀਤ ਸਿੰਘ ਜੀ, ਗੁਰਦੁਆਰਾ ਸਿੱਖ ਮਿਸ਼ਨਰੀ ਕਾਲਜ ਦੇ ਪ੍ਰਧਾਨ ਸਾਹਿਬ ਸਰਦਾਰ ਜਸਵੰਤ ਸਿੰਘ ਜੀ, ਜ਼ੋਨਲ ਆਰਗੇਨਾਈਜ਼ਰ ਬੀਬੀ ਸਤਿੰਦਰ ਕੌਰ ਜੀ, ਧਾਰਮਿਕ ਮੁਕਾਬਲੇ ਦੇ ਇੰਚਾਰਜ ਜਸਪ੍ਰੀਤ ਸਿੰਘ ਜੀ, ਪਰਮਿੰਦਰ ਸਿੰਘ, ਸਰਦਾਰ ਰਮਿੰਦਰ ਸਿੰਘ ਜੀ, ਸੁਰਿੰਦਰ ਸਿੰਘ ਜੀ, ਚੰਨਪ੍ਰੀਤ ਸਿੰਘ ਜੀ, ਗੁਰਮੀਤ ਸਿੰਘ ਜੀ ਅਤੇ ਹੋਰ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇੰਟਰਜ਼ੋਨਲ ਧਾਰਮਿਕ ਮੁਕਾਬਲੇ ਗੁਰਦੁਆਰਾ ਸਿੱਖ ਮਿਸ਼ਨਰੀ ਕਾਲਜ ਸੈਕਟਰ 39 ਜਮਾਲਪੁਰ ਲੁਧਿਆਣਾ ਵਿਖੇ 16, 17, 18 ਅਗਸਤ ਨੂੰ ਕਰਵਾਏ ਗਏ, ਜਿਸ ਵਿੱਚ ਪ੍ਰਾਇਮਰੀ, ਮਿਡਲ, ਸੀਨੀਅਰ ਸੈਕੰਡਰੀ ਅਤੇ ਮਿਸ਼ਨਰੀ ਵੀਰਾਂ, ਭੈਣਾਂ ਤੇ ਬੱਚਿਆਂ ਨੇ ਭਾਗ ਲਿਆ, ਜਿਸ ਵਿੱਚ ਕੀਰਤਨ, ਕਵਿਤਾ, ਲੈਕਚਰ, ਵਾਰਤਾਲਾਪ ਅਤੇ ਸ਼ਬਦ ਵਿਚਾਰ ਦੇ ਮੁਕਾਬਲੇ ਹੋਏ। ਜਿਨ੍ਹਾਂ ਬੱਚਿਆਂ ਨੇ ਇਹਨਾਂ ਮੁਕਾਬਲਿਆਂ ਦੇ ਵਿੱਚ ਭਾਗ ਲਿਆ, ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ ਹਰਿਆਣਾ, ਚੰਡੀਗੜ੍ਹ, ਯੂਪੀ, ਦਿੱਲੀ, ਜੰਮੂ ਕਸ਼ਮੀਰ, ਹਿਮਾਚਲ ਅਤੇ ਹੋਰ ਜ਼ੋਨਾਂ ਦੇ ਬੱਚਿਆਂ ਨੇ ਇਸ ਵਿੱਚ ਭਾਗ ਲੈ ਕੇ ਆਪਣੀ ਕਲਾ ਦੇ ਜੌਹਰ ਦਿਖਾਏ। ਸੋ ਜਿਨ੍ਹਾਂ ਬੱਚਿਆਂ ਨੇ ਭਾਗ ਲਿਆ, ਉਹਨਾਂ ਦੇ ਵਿੱਚੋਂ ਪਹਿਲੇ, ਦੂਜੇ, ਤੀਜੇ ਅਤੇ ਚੌਥੇ ਸਥਾਨ ਤੇ ਆਉਣ ਵਾਲੇ ਸਾਰੇ ਹੀ ਭਾਗੀਦਾਰਾਂ ਨੂੰ ਕਾਲਜ ਵੱਲੋਂ ਵੱਡੀ ਪੱਧਰ ਤੇ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਕਾਲਜ ਵੱਲੋਂ ਇਹਨਾਂ ਸਾਰੇ ਬੱਚਿਆਂ ਦਾ, ਇਹਨਾਂ ਦੇ ਅਧਿਆਪਕਾਂ ਦਾ, ਇਹਨਾਂ ਦੇ ਮਾਤਾ-ਪਿਤਾ ਦਾ, ਜਿਨ੍ਹਾਂ ਨੇ ਵੀ ਇਹਨਾਂ ਬੱਚਿਆਂ ਨੂੰ ਇੱਥੇ ਤੱਕ ਪਹੁੰਚਣ ਦੇ ਲਈ ਸਹਾਇਤਾ ਕੀਤੀ, ਉਹਨਾਂ ਸਾਰਿਆਂ ਦਾ ਸਿੱਖ ਮਿਸ਼ਨਰੀ ਕਾਲਜ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਸੋ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਵਾਸਤੇ ਜਿੱਥੇ ਪ੍ਰਬੰਧਕਾਂ ਵੱਲੋਂ ਸਹਿਯੋਗ ਕੀਤਾ ਗਿਆ, ਉੱਥੇ ਨਾਲ ਦੀ ਨਾਲ ਲੁਧਿਆਣਾ ਜ਼ੋਨ ਦੇ ਸਾਰੇ ਹੀ ਸਰਕਲਾਂ ਨੇ ਰਲ ਮਿਲ ਕੇ ਲੰਗਰ, ਜੋੜੇ ਘਰ, ਜਲ ਦੀ ਸੇਵਾ ਅਤੇ ਹੋਰ ਸੇਵਾਵਾਂ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਹਨਾਂ ਦੇ ਵਿੱਚ ਸਾਡੇ ਸਤਿਕਾਰਯੋਗ ਡਾਕਟਰ ਰਾਜਨ ਸਿੰਘ ਵੀਰ ਜੀ, ਥਿੰਦ ਡੈਂਟਲ ਕਲੀਨਿਕ ਜਮਾਲਪੁਰ ਵਾਲਿਆਂ ਵੱਲੋਂ ਵੀ ਇਹਨਾਂ ਸਾਰਿਆਂ ਪ੍ਰੋਗਰਾਮਾਂ ਦੇ ਇਸ਼ਤਿਹਾਰ ਛਪਾ ਕੇ ਦਿੱਤੇ ਗਏ। ਸਿੱਖ ਮਿਸ਼ਨਰੀ ਕਾਲਜ ਡਾਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈ। ਡਾਕਟਰ ਮਨਮੀਤ ਕੌਰ ਤੇ ਡਾਕਟਰ ਕੰਵਲਜੀਤ ਜੀ ਵੱਲੋਂ ਮੈਡੀਕਲ ਕੈਂਪ ਲਗਾ ਕੇ ਆਈ ਸੰਗਤ ਨੂੰ ਡਾਕਟਰੀ ਸਹਾਇਤਾ ਦਿੱਤੀ ਗਈ। ਧੰਨਵਾਦ।
ਅੰਮ੍ਰਿਤ ਸਾਰੇ। ਗੁਰ ਬਾਣੀ ਕਹੇ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜੋ ਗੁਰਮਤਿ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ, ਉਹਨਾਂ ਦਾ ਵਿਸ਼ਾ ਹੈ ਗੁਰਬਾਣੀ ਦਾ ਅਸਰ ਕਿਉਂ ਨਹੀਂ ਹੁੰਦਾ।
ਸਾਧ ਸੰਗਤ ਜੀ, ਗੁਰਬਾਣੀ ਸਿੱਖ ਦੇ ਜੀਵਨ ਦੀ ਥੰਮੀ ਹੈ। ਗੁਰਬਾਣੀ ਅਨੁਸਾਰ ਜੀਵਨ ਜਿਉਣਾ ਹੀ ਸਾਡੇ ਜੀਵਨ ਦਾ ਮਨੋਰਥ ਹੈ। ਪਰ ਅਜੋਕੇ ਯੁੱਗ ਵਿੱਚ ਇਹ ਸ਼ਿਕਾਇਤ ਆਮ ਮਿਲਦੀ ਹੈ ਕਿ ਗੁਰਬਾਣੀ ਤਾਂ ਬੜੀ ਪੜ੍ਹੀ ਜਾਂਦੀ ਹੈ, ਪਰ ਇਸ ਦਾ ਅਸਰ ਨਹੀਂ ਹੁੰਦਾ। ਸਾਡੇ ਸਭਨਾਂ ਵਿੱਚੋਂ ਕੁਝ ਮਨੁੱਖ ਉਹ ਹਨ ਜੋ ਬਾਣੀ ਨੂੰ ਕੇਵਲ ਪੜ੍ਹਨ ਮਾਤਰ ਤੱਕ ਹੀ ਸੀਮਤ ਹਨ, ਪਰ ਉਹਨਾਂ ਨੂੰ ਸ਼ਾਇਦ ਬਾਣੀ ਦੀ ਪੂਰਨ ਸੋਝੀ ਨਹੀਂ, ਨਾ ਹੀ ਸ਼ਾਇਦ ਇਸ ਵੱਲ ਕਦੀ ਧਿਆਨ ਦਿੱਤਾ ਜਾਂਦਾ ਹੈ। ਅਜਿਹਾ ਮਨੁੱਖਾਂ ਵਿੱਚ ਸ਼ਰਧਾ ਬਹੁਤ ਹੈ, ਪਰ ਗੁਰਬਾਣੀ ਕਿਹੜੀ ਜੀਵਨ ਜਾਂਚ ਦੱਸਦੀ ਹੈ, ਉਸ ਬਾਰੇ ਤਾਂ ਕਦੀ ਸੋਚਿਆ ਹੀ ਨਹੀਂ। ਐਸੇ ਪ੍ਰਾਣੀਆਂ ਤੋਂ ਧਰਮ ਦੇ ਨਾਂ ਤੇ ਕੁਝ ਵੀ ਕਰਵਾ ਲਓ, ਕਰਨ ਨੂੰ ਤਿਆਰ ਹਨ। ਅੱਜ ਸਿੱਖ ਅਖਵਾਉਣ ਵਾਲੇ ਵਰਤ ਵੀ ਰੱਖਦੇ ਹਨ, ਅਨਮਤੀ ਰਸਮਾਂ ਰਿਵਾਜਾਂ ਨੂੰ ਵੀ ਕਰੀ ਜਾਂਦੇ ਹਨ, ਮਣੀਆਂ ਵੀ ਪੂਜਦੇ ਹਨ ਤੇ ਗੁਰਦੁਆਰਾ ਸਾਹਿਬ ਵੀ ਨੇਮ ਨਾਲ ਜਾਂਦੇ ਹਨ। ਸਪਸ਼ਟ ਹੈ ਕਿ ਬਾਣੀ ਦੇ ਉਪਦੇਸ਼ਾਂ ਨਾਲ ਕੋਈ ਸਰੋਕਾਰ ਨਹੀਂ। ਜੇ ਸਰੋਕਾਰ ਨਹੀਂ ਤਾਂ ਬਾਣੀ ਕੀ ਅਸਰ ਕਰੇਗੀ? ਜਿਸ ਮਨੁੱਖ ਨੂੰ ਬਾਣੀ ਦੀ ਸਮਝ ਪੈ ਜੇ, ਉਹ ਕਦੇ ਵੀ ਅਜਿਹੇ ਕਰਮ ਕਰਨ ਨੂੰ ਤਿਆਰ ਨਹੀਂ ਹੋਵੇਗਾ। ਬਾਣੀ ਦੇ ਵਿਚਾਰ ਨਾ ਹੋਣ ਕਾਰਨ ਕਈ ਡੇਰੇ ਵਾਲੇ ਅਜਿਹੇ ਲੋਕਾਂ ਨੂੰ ਆਪਣੇ ਮਗਰ ਲਾ ਲੈਂਦੇ ਹਨ। ਅੱਜ ਹਰ ਪਿੰਡ ਸ਼ਹਿਰ ਵਿੱਚ ਡੇਰਾਵਾਦ ਦੇ ਵਧਣ ਦਾ ਕਾਰਨ ਹੀ ਇਹ ਹੈ ਕਿ ਕੋਈ ਵੀ ਭਰਮ ਪਾ ਦਿਓ, ਉਸ ਜਾਲ ਵਿੱਚ ਫਸ ਜਾਂਦੇ ਹਨ ਅਤੇ ਇੱਥੋਂ ਤੱਕ ਕਿ ਗੁਰਬਾਣੀ ਦੇ ਉਲਟ ਕਰਵਾਏ ਜਾ ਰਹੇ ਕਰਮਾਂ ਨੂੰ ਵੀ ਧਰਮ ਹੀ ਸਮਝੇ ਬੈਠੇ ਹਨ। 70 ਤੋਂ 80% ਸਿੱਖਾਂ ਨੇ ਸ਼ਾਇਦ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਕਦੀ ਪੜ੍ਹੀ ਹੀ ਨਹੀਂ। ਇਸ ਕਾਰਨ ਗਮੀ ਖੁਸ਼ੀ ਦੇ ਮੌਕਿਆਂ ਤੇ ਧਰਮ ਦੀ ਆੜ ਹੇਠ ਬੜੀ ਮਨਮਤ ਹੁੰਦੀ ਹੈ। ਗੁਰਦੁਆਰਿਆਂ ਸਾਹਿਬ ਅਤੇ ਇੱਥੋਂ ਤੱਕ ਕਿ ਇਤਿਹਾਸਿਕ ਸਥਾਨਾਂ ਤੇ ਵੀ ਮੱਸਿਆ, ਸੰਗਰਾਂਦ ਤੇ ਪੂਰਨਮਾਸ਼ੀ ਦੇ ਉਚੇਚੇ ਇਕੱਠ ਹੁੰਦੇ ਹਨ ਅਤੇ ਇਹਨਾਂ ਦਿਨਾਂ ਦੀ ਮਹਾਨਤਾ ਸਮਝਾਈ ਜਾਂਦੀ ਹੈ। ਪਰ ਜੇ ਕਬੀਰ ਸਾਹਿਬ ਜੀ ਦੇ ਉਚਾਰੇ ਰਾਮਕਲੀ ਰਾਗ ਦੇ ਸ਼ਬਦ ਦੇ ਅਰਥਾਂ ਦੀ ਸਮਝ ਪੈ ਜੇ ਤਾਂ ਕੁਝ ਵੀ ਕਹਿਣ ਦੀ ਲੋੜ ਹੀ ਨਹੀਂ। ਚੌਦਸ ਅਮਾਵਸ ਰਚ ਰਚ ਮੰਗੈ, ਕਰ ਦੀਪਕ ਲੈ ਕੂਕ ਪਰੇ। ਹੁਣ ਗੱਲ ਕਰੀਏ ਉਹਨਾਂ ਦੀ ਜਿਨ੍ਹਾਂ ਪਾਸ ਹੈ ਗਿਆਨ ਪਰ ਸ਼ਰਧਾ ਨਹੀਂ, ਜਾਂ ਆਖੋ ਕਿ ਅੱਖਰੀ ਗਿਆਨ ਹੈ, ਅੰਦਰੋਂ ਕੋਰੇ ਦੇ ਕੋਰੇ ਹੀ ਹਨ। ਗਿਆਨ ਦਾ ਅਰਥ ਹੈ ਚਾਨਣ। ਗਿਆਨਵਾਨ ਮਨੁੱਖਾਂ ਦੀ ਜ਼ਿੰਦਗੀ ਤਾਂ ਬੜੀ ਸਹਿਜ ਅਵਸਥਾ ਵਾਲੀ ਹੋਣੀ ਚਾਹੀਦੀ ਹੈ, ਪਰ ਅਕਸਰ ਦੇਖਿਆ ਜਾਂਦਾ ਹੈ ਗਿਆਨਵਾਨ ਲੋਕ ਵੀ ਕਲਪਨਾ, ਈਰਖਾ ਤੇ ਹਉਮੈ ਦੇ ਸ਼ਿਕਾਰ ਹੁੰਦੇ।